ਬਈ ਇੱਕ ਨਾ ਇੰਟਰਵਿਊ ਆਇਆ ਸੀ ਕਿਸੇ ਬੰਦੇ ਦਾ, ਉਹ ਵੀਡੀਓ ਬਣਾਈ ਉਹਨੇ, ਵਾਇਰਲ ਕਰਤੀ।
ਵੀ ਸਾਰੇ ਬੰਨੇ। ਹਾਂਜੀ। ਹਾਂਜੀ, ਅੱਛਾ ਜੀ।
ਕਹਿੰਦਾ ਵੀ ਹੇਮਕੁੰਟ ਸਾਹਿਬ ਦੇ ਵਿੱਚ ਕੋਈ ਫੈਸਿਲਿਟੀਆਂ ਨਹੀਂ ਹੈਗੀਆਂ, ਜਾਣ ਦਾ ਕੋਈ ਫਾਇਦਾ ਨਹੀਂ ਹੈ ਨਾ। ਤਾਂ ਆਪਾਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੀਦੀ ਵੀ ਤੁਸੀਂ ਇੱਥੇ ਪਿਕਨਿਕ ਤੇ ਨਹੀਂ ਆਏ। ਹਾਂਜੀ ਹਾਂਜੀ, ਬਹੁਤ
ਐ ਨਹੀਂ ਕਹਿਣਾ ਚਾਹੀਦਾ ਵੀ ਸਹੂਲਤਾਂ ਕਿਉਂ ਨਹੀਂ ਪਾਈ, ਸਾਰੀਆਂ ਹੀ ਆ। ਗੱਲ ਕਰ। ਹਾਂ, ਇੱਕ ਤੁਹਾਨੂੰ ਮੈਂ ਅੱਜ ਗੱਲ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਜੇ ਪਹੁੰਚੇ ਤਾਂ, ਆਹ ਦੇਖੋ ਤੁਹਾਡੇ ਸਾਹਮਣੇ ਆਹ ਪਏ ਖਾਲਸਾ ਜੀ।
ਆਹ ਦੇਖੋ ਜੀ, ਆਹ ਪਿਆ ਇਹ ਕੂਲ ਲਿਪ ਪਈ ਆ, ਜਿਹਨੂੰ ਆਪਾਂ ਕੂਲ ਲਿਪ ਕਹਿ ਦਿੰਦੇ ਹਾਂ ਹਨਾ।
ਹਾਂ
ਇੱਕ ਆਹ ਪਈ ਆ ਦੇਖੋ ਇਹ।
ਹਾਂਜੀ ਹਾਂਜੀ। ਇਹ ਗੱਲ ਸੁਣੋ ਮੇਰੀ, ਐਡੇ ਬਾਪੂ ਕਿੱਥੇ ਆਣ ਕੇ ਬੈਠਾ ਦੇਖੋ।
ਬਿਲਕੁਲ ਜੀ,
ਜਿਹੜੇ ਇਹ ਯੁੱਗ ਹੋਣਗੇ ਉਦੋਂ ਤਾਂ ਪਾਣੀ ਧਾਣੀ ਵੀ। ਕੋਈ ਨੌਜਵਾਨ ਨਿਹੰਗ ਸਿੰਘ ਆਇਆ ਸੀ ਇੱਥੇ ਤੇ ਆਰਮੀ ਦਾ ਬੰਦਾ ਕੋਈ ਸਿਗਰਟ ਪੀ ਰਿਹਾ ਸੀ ਉੱਥੇ ਖੜਾ ਦਰਬਾਰ ਸਾਹਿਬ ਦੇ ਨਾਲ ਹੀ ਗੇਟ ਤੋਂ ਉੱਪਰ, ਉਹਨੇ ਉਹਨੂੰ ਰੋਕਿਆ।
ਬਿਲਕੁਲ ਇਸ ਵੇਲੇ ਬੱਦਲਾਂ ਦੇ ਵਿੱਚ ਤੁਰੇ ਫਿਰਦੇ ਆ, ਕਿਸੇ ਵੀ ਟਾਈਮ ਮੀਂਹ ਆ ਸਕਦਾ ਹੈ। ਬਾਈ ਰੇਨਕੋਟ ਹੈਗਾ ਨਾ ਤੇਰੇ ਕੋਲ? ਬਾਕੀ ਯਾਤਰਾ ਵੀ ਨਾ ਕਰਮਾਂ ਦੀ ਖੇਡ ਆ ਮਾਸਟਰ ਜੀ, ਹਨਾ?
ਬਿਲਕੁਲ ਬਿਲਕੁਲ।
ਸਹੀ ਗੱਲ ਆ ਨਾ?
ਆਪਾਂ ਬਹੁਤ ਕਿਸਮਤ ਵਾਲੇ ਆ, ਆਪਾਂ ਨੂੰ ਮੌਕਾ ਮਿਲ ਰਿਹਾ।
ਲੋਕਾਂ ਕੋ ਮੌਕਾ ਮਿਲਿਆ ਦੂਜੀ ਵਾਰ ਉਹ ਵੀ।
ਨਹੀਂ ਤਾਂ ਲੋਕਾਂ ਕੋ ਹਜ਼ਾਰਾਂ ਅਰਬਾਂ ਅਰਬਾਂ ਰੁਪਈਏ ਨਾ, ਤੇ ਉਹ ਛੁੱਟੀ ਨਹੀਂ ਕਰ ਸਕਦੇ ਹਫਤੇ 10 ਦਿਨ ਦੀ।
ਸਹੀ ਗੱਲ ਆ, ਸਹੀ ਗੱਲ ਆ।
ਵੀ ਭਾਈ ਨੂੰ ਕਿਸੇ ਨੇ ਸੁੱਕਾ ਪਿਲਾਤਾ ਰਾਹ ਦੇ ਵਿੱਚ, ਭਾਈ ਨੂੰ ਪਤਾ ਨਹੀਂ ਲੱਗਾ ਤੇ ਬਹੁਤ ਮਾੜੀ ਗੱਲ ਆ ਇਹ ਲੋਕਾਂ ਵਾਸਤੇ।
ਤੇ ਆਹ ਦੇਖੋ ਜੀ, ਜਮਾਂ ਲਾਗੇ ਤੋਂ ਦਿਖਾਉਂਦੇ ਆ ਅਸੀਂ ਤੁਹਾਨੂੰ ਗਲੇਸ਼ੀਅਰ ਹੁਣ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਜੀ ਚਿੱਟਾ ਬਾਜਾਂ ਵਾਲਿਆ, ਚੜ੍ਹਦੀ ਕਲਾ ਚ ਰੱਖੀ ਪਾਤਸ਼ਾਹ ਕਲਗੀਆਂ ਵਾਲਿਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਆਪਾਂ ਹੈਗੇ ਆ ਜੀ ਮਾਨਸਾ ਜ਼ਿਲ੍ਹਾ ਜੀ, ਪਿੰਡ ਆਪਣਾ ਹੈਗਾ ਸਰਦੂਲਗੜ੍ਹ ਜੀ।
ਹਾਂਜੀ, ਠੀਕ ਆ ਜੀ।
ਹਾਂਜੀ, ਤੇ ਅਸੀਂ ਵਾਰਸ ਪੰਜਾਬ ਭਾਈ ਸਾਹਿਬ ਅੰਮ੍ਰਿਤਪਾਲ ਦੇ ਨਾਲ ਆ ਜੀ ਅਸੀਂ।
ਹਰ ਸਾਲ ਆਉਂਦੇ ਜੀ? ਠੀਕ ਹੈ ਜੀ।
ਹਾਂਜੀ, ਉਹਦੇ ਜਥੇ ਚੋਂ ਆਏ ਹੋਏ ਆ ਸਾਰੇ ਸਿੰਘ, ਹੋਰ ਵੀ ਮੁੰਡੇ ਨੌਜਵਾਨ ਆ ਜਿਹੜੇ ਉਸ ਨੇ ਭਾਈ ਸਾਹਿਬ ਨੇ ਆਣ ਕੇ ਜੋ ਗੁਰੂ ਦਾ ਆਪਣੇ ਦਾ ਅੰਮ੍ਰਿਤ ਛਕਾਇਆ ਜਾ ਰਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹਨੇ ਪਹਿਰਾ ਦਿੱਤਾ ਸਿੰਘ ਨੇ।
ਹਾਂਜੀ,
ਤੇ ਕਿੰਨੇ ਨੌਜਵਾਨਾਂ ਨੇ ਜੋ ਨਸ਼ੇ ਦੇ ਵਿੱਚ ਪਤਿਤ ਸੀਗੇ, ਉਹਨਾਂ ਨੇ ਨਸ਼ਾ ਛੱਡ ਕੇ ਅੰਮ੍ਰਿਤ ਛਕਿਆ ਤੇ ਅੱਜ ਉਹ ਨੌਜਵਾਨ ਇੱਥੇ ਆਏ ਹੋਏ ਨੇ ਸਾਰੇ, ਉਹ ਜਾਂਦੇ ਪਏ ਨੇ ਅੱਗੇ ਜਿੰਨੇ ਵੀ ਹੈਗੇ ਆ।
ਹਰ ਸਾਲ ਆਉਂਦੇ ਹੋ ਬਾਬਾ ਜੀ?
ਹਾਂਜੀ, ਨਹੀਂ ਬਾਬਾ ਜੀ, ਪਹਿਲਾਂ ਆਪਾਂ ਆਏ ਸੀ 2006 ਚ, ਉਦੋਂ ਬਾਅਦ ਚ 12 ਚ ਜੀ, ਫਿਰ 15 ਚ ਤੇ ਚੌਥਾ ਗੇੜਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਓ ਬਹੁਤ ਵਧੀਆ ਜੀ, ਚੜ੍ਹਦੀ ਕਲਾ ਚ ਪੂਰੀ।
ਕਿੱਦਾਂ ਚੱਲ ਰਹੀ ਹੈ ਯਾਤਰਾ ਫਿਰ ਜੀ ਆਪਣੀ? ਕੋਈ ਸਹੂਲਤ ਸਾਹਲਤ ਦੀ ਦਿੱਕਤ ਜੀ?
ਨਹੀਂ ਨਹੀਂ, ਕੋਈ ਸਹੂਲਤ ਦੀ ਕਿਸੇ ਬੰਨੋਂ ਵੀ ਇਹ ਆ ਵੀ ਸਾਰੇ ਬੰਨੇ।
ਬਾਬਾ ਜੀ ਇੱਕ ਨਾ ਇੰਟਰਵਿਊ ਆਇਆ ਸੀ ਕਿਸੇ ਬੰਦੇ ਦਾ,
ਹਾਂਜੀ ਹਾਂਜੀ,
ਪਿੱਛੇ ਨਾ ਵੀਡੀਓ ਆਈ ਇੱਕ
ਉਹ ਵੀਡੀਓ ਬਣਾਈ ਉਹਨੇ, ਵਾਇਰਲ ਕਰਤੀ।
ਅੱਛਾ ਜੀ।
ਕਹਿੰਦਾ ਵੀ ਹੇਮਕੁੰਟ ਸਾਹਿਬ ਦੇ ਵਿੱਚ ਕੋਈ ਫੈਸਿਲਿਟੀਆਂ ਨਹੀਂ ਹੈਗੀਆਂ, ਜਾਣ ਦਾ ਕੋਈ ਫਾਇਦਾ ਨਹੀਂ ਹੈ ਨਾ। ਤਾਂ ਆਪਾਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੀਦੀ ਵੀ ਤੁਸੀਂ ਇੱਥੇ ਪਿਕਨਿਕ ਤੇ ਨਹੀਂ ਆਏ।
ਨਹੀਂ ਨਹੀਂ, ਇਹ ਪਤਾ ਕੀ ਗੱਲ, ਅੱਜ ਕੱਲ ਲੋਕ ਜ਼ਿਆਦੇ ਸੋਹਲ ਹੋ ਚੁੱਕਿਆ ਤੇ ਹਰ ਇੱਕ ਅਗਲਾ ਇੱਧਰ ਮੰਨ ਲਓ ਧਾਮਾਂ ਤੇ ਕਿਤੇ ਜਾਂਦੇ ਆ ਤਾਂ ਆਪਦੀ ਸਰਧਾ ਲੈ ਕੇ ਨਹੀਂ ਟੌਰ ਦੇ ਮਾਰੇ ਤੇ ਸਾਰੀਆਂ ਦੇ। ਗੱਲ ਸੁਣੋ ਮੇਰੀ, ਐਡੇ ਬਾਪੂ ਕਿੱਥੇ ਆਣ ਕੇ ਬੈਠਾ ਦੇਖੋ।
ਬਿਲਕੁਲ ਜੀ,
ਜਿਹੜੇ ਇਹ ਯੁੱਗ ਹੋਣਗੇ ਉਦੋਂ ਤਾਂ ਪਾਣੀ ਧਾਣੀ ਤੇ ਕੋਈ ਉਦੋਂ ਬਾਅਦ ਦੇ ਵਿੱਚ ਅਸੀਂ ਜਿਵੇਂ 2005-6 ਦੇ ਵਿੱਚ ਆਏ ਆ, ਉਦੋਂ ਦਾ ਬਹੁਤ ਘੱਟ ਸਾਧਨ ਸੀ, ਹੁਣ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਬਣਾ ਲਿਆ ਤੇ ਬੜਾ ਤਕੜਾ ਉਪਰਾਲਾ ਆ।
ਹਾਂਜੀ ਹਾਂਜੀ, ਬਹੁਤ।
ਐ ਨਹੀਂ ਕਹਿਣਾ ਚਾਹੀਦਾ ਵੀ ਸਹੂਲਤਾਂ ਕਿਉਂ ਨਹੀਂ ਪਾਈ, ਸਾਰੀਆਂ ਹੀ ਆ।
ਹਾਂਜੀ
ਗੱਲ ਕਰ। ਹਾਂ, ਇੱਕ ਤੁਹਾਨੂੰ ਮੈਂ ਅੱਜ ਗੱਲ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਜੇ ਪਹੁੰਚੇ ਤਾਂ ਸ਼ਾਇਦ ਸਾਨੂੰ ਇੱਕ ਗੱਲ ਥੱਲਿਓਂ ਪਤਾ ਲੱਗਾ ਸੀ ਵੀ ਕੋਈ ਨੌਜਵਾਨ ਨਿਹੰਗ ਸਿੰਘ ਆਇਆ ਸੀ ਇੱਥੇ ਤੇ ਆਰਮੀ ਦਾ ਬੰਦਾ ਕੋਈ ਸਿਗਰਟ ਪੀ ਰਿਹਾ ਸੀ ਉੱਥੇ ਖੜਿਆ ਦਰਬਾਰ ਸਾਹਿਬ ਦੇ ਨਾਲ ਹੀ ਗੇਟ ਤੋਂ ਉੱਪਰ।
ਹਾਂਜੀ, ਠੀਕ ਹੈ ਜੀ,
ਉਹਨੇ ਉਹਨੂੰ ਰੋਕਿਆ ਤੇ ਉਹਨਾਂ ਨੇ ਕੀ ਕੀਤਾ, ਉਸ ਨੌਜਵਾਨ ਤੇ ਤਸ਼ੱਦਦ ਕੀਤਾ ਉਹਨੂੰ। ਅੱਜ ਕਹਿੰਦੇ ਉਹ ਸਿੰਘ ਜੇਲ੍ਹ ਦੇ ਵਿੱਚ ਆ, ਅਸੀਂ ਉਸ ਸਿੰਘ ਦਾ ਪਤਾ ਵੀ ਕਰਨਾ ਤੇ ਉਹਦੀ ਇਨਕੁਆਇਰੀ ਵੀ ਕਰਨੀ ਹੈ। ਤੇ ਇਹਨਾਂ ਨੇ ਕਿਹਾ ਤਾਂ ਹੈਗਾ ਸੀ ਥੱਲੇ ਮੈਨੇਜਰਾਂ ਨੇ ਵੀ ਅਸੀਂ ਉਹਨੂੰ ਛੁਡਾਵਾਂਗੇ, ਕਿਉਂਕਿ ਵੀ ਦੇਖੋ ਅਸੀਂ ਦੇਖਦੇ ਹਾਂ ਇਹ ਕਿੰਨੀ ਮੰਨ ਲਓ ਆਪਾਂ ਸਰਦਾ ਦੇ ਨਾਲ ਆਉਂਦੇ ਆ, ਕਈ ਲੋਕ ਹਲੇ ਵੀ ਇੱਥੇ ਤਮਾਕੂ ਲੈ ਕੇ ਆਉਂਦੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ
ਬਿਲਕੁਲ ਜੀ।
ਅਸੀਂ ਦੇਖਿਆ ਬਾਬਾ ਜੀ ਜਿਹੜੀਆਂ ਪੁੜੀਆਂ ਜੀਆਂ ਇਹ ਲਾਉਂਦੇ ਆ, ਉਹ ਬਹੁਤ ਜ਼ਿਆਦਾ ਪਈਆਂ।
ਜ਼ਿਆਦਾ ਜੀ, ਬਹੁਤ। ਆ ਰਾਹ 'ਚ ਪਈਆਂ ਹੁੰਦੀਆਂ ਜੀ।
ਹਾਂਜੀ, ਤੁਰੇ ਚੱਲੋ ਨਾਲ ਨਾਲ।
ਹਾਂਜੀ, ਰਾਹ 'ਚ ਪਈਆਂ ਹੁੰਦੀਆਂ ਜੀ। ਹਾਂਜੀ,
ਤੇ ਇਹ ਲੋਕਾਂ ਨੂੰ ਆਪਾਂ ਇੰਨਾ ਕਹਿਣਾ ਚਾਹੁੰਦੇ ਆ ਤੁਹਾਡੇ ਰਾਹੀਂ ਵੀ ਤੁਸੀਂ ਭਾਈ ਕੁਛ ਬਾਪੂ ਕੋਲੋਂ ਲੈਣ ਵਾਸਤੇ ਆਉਂਦੇ ਹੋ, ਆਪਦਾ ਤੁਸੀਂ ਜਿਹੜੇ ਸਰਦਾਂ ਦੇ ਨਾਲ ਆਉਂਦੇ ਹੋ, ਇਹ ਜਿਹੜੀਆਂ ਚੀਜ਼ਾਂ ਨੇ ਰਹਿਤਾਂ ਤੋਂ ਦੂਰ ਜਾਂਦੀਆਂ, ਜੋ ਆਪਾਂ ਨੂੰ ਕੁਰਹਿਤ ਬਣਾਉਂਦੀਆਂ ਨੇ, ਇਹ ਚੀਜ਼ਾਂ ਆਪਾਂ ਇੱਥੇ ਆ ਕੇ ਨਾ ਵਰਤਿਆ ਕਰੀਏ।
ਸਹੀ ਗੱਲ। ਹਾਂਜੀ ਹਾਂਜੀ, ਨਾਲੇ ਸਹੂਲਤਾਂ ਆਪਾਂ ਨੂੰ ਸਾਰੀਆਂ ਮਿਲ ਰਹੀਆਂ ਜੀ, ਇੰਨਾ ਵਧੀਆ ਟਰੈਕ ਬਣਿਆ, ਪਾਣੀ ਮਿਲ ਰਿਹਾ ਆ, ਹੋਰ ਇਸ ਤੋਂ ਬਾਅਦ ਆਪਾਂ ਨੂੰ ਕੀ ਚਾਹੀਦਾ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਜੇ ਤੁਸੀਂ ਪਿਕਨਿਕ ਮਨਾਉਣੀ ਹੈ ਨਾ ਤਾਂ ਕੁੱਲੂ ਮਨਾਲੀ 'ਚ ਚੱਲ ਜਾਓ, ਉੱਥੇ ਜਾ ਕੇ ਹੋਟਲਾਂ ਦੇ ਵਿੱਚ ਖਰਚਾ ਕਰਦੇ ਹੀ ਆ ਜੀ, ਜੇ ਇੱਥੇ ਖਰਚਾ ਕਰ ਲਓਗੇ ਤਾਂ
ਚੱਲ ਜੋ ਹਾਂ
ਨਹੀਂ, ਆਪਾਂ ਗੱਲ ਕਰੀਏ, ਜੇ ਤੁਸੀਂ ਕਿਤੇ ਕੁੱਲੂ ਮਨਾਲੀ ਜਾਂਦੇ ਹੋ, ਹੋਰ ਕਿਤੇ ਜਾਂਦੇ ਹੋ, ਉੱਥੇ ਵੀ ਜਾ ਕੇ ਹੋਟਲਾਂ ਦਾ ਰੈਂਟ ਭਰਦੇ ਹੋ, ਖਰਚੇ
ਕੀ ਹੋ ਜੂ।
ਭਰਦੇ।
ਕਰਦੇ ਹੋ, ਪੈਸੇ ਲਾਉਂਦੇ ਹੋ। ਇੱਥੇ ਤੁਸੀਂ ਗੁਰੂ ਦੇ ਦਰ ਤੇ ਆਏ ਹੋ, ਬਿਲਕੁਲ ਆਏ ਹੋ ਤਾਂ।
ਹਾਂਜੀ, ਇਹ ਗੱਲ ਆ ਜੀ ਬਾਬਾ ਜੀ, ਪਤਾ ਕੀ ਗੱਲ ਆ, ਲੋਕ ਜਿੰਨੀਆਂ ਵੀ ਮੰਨ ਲਓ ਸਾਰੀਆਂ ਉਹ ਚੀਜ਼ਾਂ ਇਹ ਨਹੀਂ ਮਿਲਦੀਆਂ ਹੁੰਦੀਆਂ।
ਹਾਂਜੀ ਹਾਂਜੀ
ਬਾਪੂ ਦੇ ਕੋਲ ਜਾ ਕੇ ਆਪਾਂ ਸਾਰੇ ਆਪਦੇ ਚਾਹੁੰਦੇ ਆ। ਹੁਣ ਉਹ ਵੀ ਤਾਂ ਦੇਖੋ ਜਿਹੜੇ ਮੇਰੀ 50 ਸਾਲ ਦੀ ਅੱਜ ਉਮਰ ਹੋ ਚੱਲੀ ਹੈ ਜੀ, ਤੇ ਆਪਾਂ ਸਤਿਗੁਰ ਦੀ ਦਇਆ ਨਾਲ, ਬਾਪੂ ਦੀ ਦਇਆ ਨਾਲ ਚੜ੍ਹਦੀ ਕਲਾ 'ਚ ਆ ਪੂਰਾ। ਤੇ ਹਲੇ ਇਹ ਵੀ ਕਹਿੰਦੇ ਆ ਤੁਹਾਡੇ ਰਾਹੀਂ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆ ਗਏ ਤੇ ਉਵੇਂ ਵਹੀਰਾਂ ਚੱਲਣਗੀਆਂ, ਸਾਰੇ ਕੰਮ ਹੋਣਗੇ। ਜਿਵੇਂ ਮਨਦੀਪ ਹੈ ਆਪਣਾ ਵਿਚਾਰਾ ਵਾਟਰ ਕੈਨਰ ਵਾਲਾ, ਉਹ ਵੀ ਵੇਖੋ ਅੱਜ ਅੰਦਰ ਹੈ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅਸੀਂ ਉਹਨਾਂ ਦੀ ਵੀ ਅਰਦਾਸ ਬੇਨਤੀ ਕਰਨੀ ਹੈ ਵੀ ਮਾਲਕਾ ਉਹਨਾਂ ਸਿੰਘਾਂ ਨੂੰ ਵੀ ਬਾਹਰ ਲਿਆਓ। ਸਾਡੇ ਹੋਰ ਵੀ ਮੰਨ ਲਓ 37 ਸਿੰਘ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਨੇ, ਉਹ ਵੀ ਬਾਹਰ ਆਉਣਗੇ। 10 ਸਿੰਘ ਸਾਡੇ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹ ਵੀ ਬਾਹਰ ਆਉਣਗੇ। ਅਰਦਾਸ ਕਰਾਂਗੇ ਸਤਿਗੁਰ ਅੱਗੇ, ਸਾਰੇ ਸਿੰਘ ਬਾਹਰ ਆਉਣਗੇ। ਤੇ ਜਿਵੇਂ ਪਹਿਲਾਂ ਕਿਤੇ ਪੁਰਾਤਨ ਪੰਜਾਬ ਸੀ ਸਾਡਾ ਸਤਿਗੁਰ ਵੇਲੇ ਤੇ, ਉਵੇਂ ਸਾਡੇ ਸਿੰਘ ਜਿਵੇਂ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜੋ ਵਾਰਸ ਪੰਜਾਬ ਦੇ ਜਥੇਦਾਰ ਨੇ ਬਣੇ ਹੋਏ, ਉਹ ਯੋਧੇ ਨੇ ਆਣ ਕੇ ਉਵੇਂ ਵਹੀਰਾਂ ਚੱਲਣਗੀਆਂ ਤੇ ਉਵੇਂ ਨੌਜਵਾਨ ਅੰਮ੍ਰਿਤ ਛਕਣਗੇ ਜੀ।
ਹਾਂਜੀ,
ਤੇ ਆਹ ਦੇਖੋ ਜੀ, ਇਦਾਂ ਦਾ ਟਰੈਕ ਵੀ ਰਸਤੇ ਦੇ ਵਿੱਚ ਤੁਹਾਨੂੰ ਮਿਲੂਗਾ, ਪਰ ਇਹ ਡਰਨਾ ਨਹੀਂ ਹੈਗਾ ਇਸ ਟਰੈਕ ਤੋਂ। ਦੇਖੋ ਕਿੱਡਾ ਉੱਚਾ ਪਹਾੜ ਹੈ ਇੱਥੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਕਿਰਪਾ ਕਰਦੇ ਆ। ਬਸ ਤੁਸੀਂ ਵਾਹਿਗੁਰੂ ਦਾ ਨਾਮ ਜਪਦੇ ਹੋਏ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਹੋਰ ਨਹੀਂ ਪਾਠ ਕਰ ਲਓ, ਚੌਪਈ ਸਾਹਿਬ ਦਾ ਪਾਠ ਕਰ ਲਓ, ਰਹਿਰਾਸ ਸਾਹਿਬ ਦਾ ਪਾਠ ਕਰ ਲਓ, ਜਪਜੀ ਸਾਹਿਬ ਦਾ ਪਾਠ ਕਰ ਲਓ। ਪਾਠ ਕਰਦੇ ਤੁਸੀਂ ਬਹੁਤ ਆਸਾਨੀ ਨਾਲ ਜਿਹੜੀ ਚੜ੍ਹਾਈ ਹੈ ਉਹ ਚੜ੍ਹ ਜਾਓਗੇ। ਤੇ ਆਹ ਦੇਖੋ ਸੰਗਤਾਂ ਬੜੀ ਆਸਾਨੀ ਨਾਲ ਜਾ ਰਹੀਆਂ ਨੇ, ਕੋਈ ਦਿੱਕਤ ਪਰੇਸ਼ਾਨੀ ਵਾਲੀ ਐਡੀ ਗੱਲ ਹੀ ਨਹੀਂ ਹੈਗੀ।
ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ।
ਹਾਂਜੀ।
ਜਿਹੜੀ ਚੀਜ਼ ਜੈਕਾਰਾ ਲਾ ਕੇ ਆਉਂਦੇ ਨਾ, ਜਿਹੜਾ ਜੋਸ਼, ਉਹ ਕੋਈ ਟੌਨਿਕ ਨਹੀਂ ਦੇ ਸਕਦਾ।
ਹਾਂਜੀ, ਉਹ ਕੋਈ ਟੌਨਿਕ ਨਹੀਂ ਦੇ ਸਕਦਾ, ਜਿੱਡੇ ਮਰਜ਼ੀ ਟੌਨਿਕ ਪੀ ਲਓ, ਕੀ ਆ ਗਲੂਕੋਜ਼ ਕੁਛ ਨਹੀਂ ਹੈਗਾ, ਨਾ ORS 'ਚ ਕੁਛ ਹੈਗਾ।
ਬਿਲਕੁਲ। ਹਾਂ
ਜਦੋਂ ਤੁਸੀਂ ਜੈਕਾਰਾ ਲਾ ਲਿਆ ਨਾ ਇੱਕ ਗੱਜ ਕੇ, ਤੇ ਉਸ ਤੋਂ ਬਾਅਦ ਮੈਂ ਕਹਿੰਦਾ ਜੋਸ਼ ਇਹੋ ਜਿਹਾ ਆਉਂਦਾ ਆ, ਤੁਸੀਂ 1-1.5 ਕਿਲੋਮੀਟਰ ਆਰਾਮ ਨਾਲ ਕੱਢ ਦਿੰਦੇ ਹੋ, ਆਰਾਮ ਨਾਲ, ਕੋਈ ਏਡੀ ਲੰਬੀ ਚੌੜੀ ਗੱਲ ਹੀ ਨਹੀਂ ਹੈਗੀ।
ਜਿਵੇਂ ਅਸੀਂ ਪਿੱਛੋਂ ਹੀ ਜ਼ਿਕਰ ਕਰਦੇ ਤੁਰੇ ਆਉਂਦੇ ਸੀ ਵੀ ਜਿਹੜੇ ਨਸ਼ੀਲੇ ਪਦਾਰਥ ਆ, ਉਹ ਮੰਨ ਲਓ ਏਡੀ ਧਾਮ ਜਗ੍ਹਾ ਤੇ ਆ ਕੇ ਜਿੱਥੇ ਅਸੀਂ ਬਾਪੂ ਕੋਲੇ ਚੱਲੇ ਆ ਮੰਗਣ ਕੁਛ ਵਾਸਤੇ, ਠੀਕ ਆ, ਉੱਥੇ ਆਣ ਕੇ ਵੀ ਅਸੀਂ ਛੱਡਦੇ ਨਹੀਂ। ਦਰਬਾਰ ਸਾਹਿਬ 'ਚ ਦੇਖੀਏ ਤਾਂ ਉੱਥੇ ਵੀ ਇਹੀ ਸਾਰੀ ਜਿਹੜੀ ਕੁਰਹਿਤ ਅੱਜ ਕੱਲ੍ਹ ਹੋ ਰਹੀ ਆ। ਆਹ ਦੇਖੋ ਤੁਹਾਡੇ ਸਾਹਮਣੇ ਆ ਪਏ ਖਾਲਸਾ ਜੀ।
ਆਹ ਦੇਖੋ ਜੀ, ਆਹ ਪਿਆ ਇਹ ਕੂਲ ਲਿਪ ਪਈ ਆ, ਜਿਹਨੂੰ ਆਪਾਂ ਕੂਲ ਲਿਪ ਕਹਿ ਦਿੰਦੇ ਹਾਂ ਹਨਾ, ਇਹ ਆਹ ਪਈ ਆ ਦੇਖੋ ਇਹ।
ਹਾਂ, ਹਾਂਜੀ ਹਾਂਜੀ। ਇਹ ਵੀ ਦੇਖੋ, ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਚੀਜ਼ਾਂ ਤੋਂ ਛੱਡੋ, ਦੂਰ ਜਾਓ, ਠੀਕ ਆ, ਤੇ ਆਪਦਾ ਜੀਵਨ ਹੈ ਜਿਹੜਾ ਆਪਾਂ ਆਉਂਦੇ ਆ ਏਡੀ ਦੂਰ ਆ ਕੇ ਮਹਾਰਾਜ ਦੇ ਨਤਮਸਤਕ ਹੁੰਦੇ ਆ, ਤੇ ਆਪਦਾ ਆਪਾਂ ਜੀਵਨ ਸਫਲ ਕਰੀਏ।
ਹਾਂਜੀ ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ ਮੌਸਮ ਹੋ ਗਿਆ ਆ ਥੋੜ੍ਹਾ ਜਿਹਾ ਬਾਰਿਸ਼ ਵਾਲਾ, ਦੇਖੋ ਬੱਦਲ ਬਿਲਕੁਲ ਸਾਡੇ ਵਿੱਚ ਹੀ ਤੁਰੇ ਫਿਰਦੇ ਆ ਇਸ ਵੇਲੇ, ਤੇ ਕਿਸੇ ਵੀ ਟਾਈਮ ਜਿਹੜਾ ਆ ਉਹ ਮੀਂਹ ਆ ਸਕਦਾ ਆ। ਆਪਣੀਆਂ ਬਰਸਾਤੀਆਂ ਜਿਹੜੀਆਂ ਨੇ, ਰੇਨਕੋਟ ਜਿਹੜੇ ਨੇ ਉਹ ਨਾਲ ਜ਼ਰੂਰ ਲੈ ਕੇ ਆਓ। ਸਹਿਜ ਸਹਿਜ ਤੁਰੇ ਜਾਓ, ਕੋਈ ਚੱਕਰ ਨਹੀਂ ਬਾਕੀ। ਤੇ ਹਾਂਜੀ ਉਹ ਦੇਖ ਲਓ, ਆਪਾਂ ਆਏ ਆ ਜੀ ਉਹ ਉੱਥੋਂ, ਤੇ ਉੱਥੋਂ ਤੋਂ ਇੱਥੋਂ ਤੱਕ ਦਾ ਸਫ਼ਰ ਜਿਹੜਾ ਆ ਆਪਾਂ 2 ਘੰਟਿਆਂ ਦੇ ਵਿੱਚ ਤੈਅ ਕੀਤਾ ਆ, ਠੀਕ ਹੈ।
ਬਈ ਕਿੱਥੋਂ ਆਏ ਆਪਾਂ?
ਸ਼ਾਰਟਕਟ ਵੀ ਬਹੁਤ ਹੁੰਦੇ ਆ ਰਸਤੇ 'ਚ, ਪਰ ਮੈਂ ਇਹੀ ਸੁਜੈਸਟ ਕਰੂੰਗਾ, ਆਹ ਦੇਖੋ ਆਹ ਸ਼ਾਰਟਕਟ ਆ ਸਾਰਾ, ਇਹਨਾਂ ਨੂੰ ਨਾ ਚੂਜ਼ ਕਰੋ। ਕਿਸੇ ਵੀ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ ਆ।
ਪਿਛਲੇ ਵਾਰੀ Jagdeep singh thind ਜੀ ਇੱਥੋਂ ਚੜ ਗਏ ਸੀ ਸਾਡੇ।
ਉਹ ਐਵੇਂ ਮਾਰੀ ਜਾਂਦਾ ਆ, ਕੋਈ ਚੱਕੇ ਤੋਂ ਨਹੀਂ ਚੜਿਆ ਹੈਗਾ। ਹਾਂ, ਮੈਂ ਤਾਂ ਲੋਕਾਂ ਨੂੰ,
ਪਤਾ ਕਿੱਦਾਂ ਸ਼ਾਰਟਕਟ ਚੜਾਂਗੇ ਆਪਾਂ ਨੂੰ, ਚਲੋ ਕੋਈ ਰਿਸਕ ਨਹੀਂ, ਉੱਪਰ ਪੱਥਰ ਡਿੱਗੂ ਕਿਸੇ ਦੇ ਵੱਜੂ, ਉਹ ਰਿਸਕ ਆ।
ਮੈਂ ਤਾਂ ਸੰਗਤ ਨੂੰ ਕਹਿ ਰਿਹਾ ਵੀ ਸ਼ਾਰਟਕਟ ਨਾ ਯੂਜ਼ ਕਰੋ, ਕਿਉਂਕਿ ਤੁਸੀਂ ਸਹੀ ਸਲਾਮਤ ਚੜ੍ਹ ਜਾਓਗੇ, ਮਨ ਮਨੇ ਪੱਥਰ ਤੇ ਪੈਰ ਆ ਗਿਆ, ਥੱਲੇ ਤੁਰੀ ਜਾਂਦੀ ਸੰਗਤ ਦੇ ਵੱਜ ਗਿਆ, ਕੀ ਫਾਇਦਾ ਆ, ਹਨਾ।
ਉਹ ਯਾਰ ਇੱਕ ਚੀਜ਼ ਤੁਹਾਨੂੰ ਦੇਖ ਕੇ ਚਾਰ ਹੋਰ ਚੜਨਗੇ।
ਹਾਂ, ਸਾਨੂੰ ਦੇਖ ਕੇ ਚਾਰ ਹੋਰ ਚੜ੍ਹਨਗੇ, ਚਾਰਾਂ ਚੋਂ ਦੋ ਵੀ ਡਿੱਗ ਗਏ ਤੇ ਕਲਿਆਣ ਹੋ ਜਾਣਾ ਉਹਨਾਂ ਦਾ, ਹਨਾ। ਤੇ ਬਸ ਆਰਾਮਦਾਰੀ ਨਾਲ ਚੱਲਦੇ ਚੱਲੋ। ਤੇ ਆਹ ਦੇਖੋ ਬੱਦਲ ਬਿਲਕੁਲ ਇਸ ਵੇਲੇ ਬੱਦਲਾਂ ਦੇ ਵਿੱਚ ਤੁਰੇ ਫਿਰਦੇ ਆ, ਕਿਸੇ ਵੀ ਟਾਈਮ ਮੀਂਹ ਆ ਸਕਦਾ ਹੈ। ਬਾਈ ਰੇਨਕੋਟ ਹੈਗਾ ਨਾ ਤੇਰੇ ਕੋਲ? ਬਾਈ ਦੋ ਹੈਗੇ ਆ। ਵਾਹ ਜੀ ਵਾਹ, ਸਹੀ ਆ।
ਸਾਰੇ ਕੋ ਹੈਗੇ ਆਪਦੇ ਆਪਦੇ।
ਚਲੋ ਚਲੋ। ਬਾਕੀ ਇੱਥੇ ਜੀਓ ਦਾ ਨੈਟਵਰਕ ਕੰਟੀਨਿਊ ਆ ਰਿਹਾ ਨੀਚੇ ਤੋਂ ਲੈ ਕੇ ਇੱਥੋਂ ਤੱਕ ਹੈ। ਹੈ ਮਾਸਟਰ ਜੀ, ਜੀਓ ਦਾ ਨੈਟਵਰਕ ਕੰਟੀਨਿਊ ਆ ਥੱਲੇ ਤੋਂ ਲੈ ਕੇ ਇੱਥੋਂ ਤੱਕ।
ਚੱਲ ਰਿਹਾ। ਹਾਂ, ਕਾਲ ਵਗੈਰਾ ਵਧੀਆ ਹੋ ਜਾਂਦੀ ਹੈ, ਬਾਕੀ ਉਹਦਾ ਨੈਟ ਵਗੈਰਾ ਨਹੀਂ ਚੱਲਦਾ।
ਕਾਲ ਵਗੈਰਾ ਵਧੀਆ ਹੋ ਰਹੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਸ ਨੈਟ ਨਹੀਂ ਚੱਲੂਗਾ, ਨੈਟ ਚਲਾ ਕੇ ਕਰਨਾ ਵੀ ਕੀ ਆ, ਤੁਸੀਂ ਯਾਤਰਾ ਤੇ ਬੈਠੇ ਫੋਨ ਤੇ ਲੱਗੇ ਰਹੋਗੇ।
ਨਹੀਂ, ਕਾਲਿੰਗ ਸਹੀ ਹੋ ਰਹੀ ਹੈ।
ਹੈ ਵਧੀਆ ਨੈਟ ਨਹੀਂ ਚੱਲ ਰਿਹਾ। ਬਾਕੀ ਯਾਤਰਾ ਵੀ ਨਾ ਕਰਮਾਂ ਦੀ ਖੇਡ ਆ ਮਾਸਟਰ ਜੀ, ਹਨਾ?
ਬਿਲਕੁਲ ਬਿਲਕੁਲ, ਆਪਾਂ ਬਹੁਤ ਕਿਸਮਤ ਵਾਲੇ ਆ, ਆਪਾਂ ਨੂੰ ਮੌਕਾ ਮਿਲ ਰਿਹਾ।
ਸਹੀ ਗੱਲ ਆ ਨਾ? ਲੋਕਾਂ ਕੋ ਮੌਕਾ ਮਿਲਿਆ ਦੂਜੀ ਵਾਰ ਉਹ ਵੀ।
ਨਹੀਂ ਤਾਂ ਲੋਕਾਂ ਕੋ ਹਜ਼ਾਰਾਂ ਅਰਬਾਂ ਅਰਬਾਂ ਰੁਪਈਏ ਨਾ, ਤੇ ਉਹ ਛੁੱਟੀ ਨਹੀਂ ਕਰ ਸਕਦੇ ਹਫਤੇ 10 ਦਿਨ ਦੀ।
ਸਹੀ ਗੱਲ ਆ, ਸਹੀ ਗੱਲ ਆ। ਹਾਂ, ਸਾਡਾ ਕੰਮ, ਲੋਕੀ ਕੰਮ ਕੰਮ ਕਰਦੇ ਰਹਿ ਜਾਂਦੇ ਆ, ਹਨਾ?
ਸਾਡਾ ਕੰਮ, ਸਾਡਾ ਬਿਜ਼ਨਸ, ਤੇ ਆਪਾਂ ਬਹੁਤ ਕਿਸਮਤ ਵਾਲੇ, ਆਪਾਂ ਨੂੰ ਮੌਕਾ ਮਿਲਿਆ ਇਸ ਚੀਜ਼ ਦਾ।
ਸਹੀ ਗੱਲ ਆ। ਇਹਦਾ ਕਰਮਾਂ ਦੀ ਖੇਡ ਆ ਸਾਰੀ ਯਾਤਰਾ ਤੇ ਆਉਣਾ, ਜਿਹਦੇ ਕਰਮਾਂ 'ਚ ਲਿਖੀ ਆ ਉਹਨੇ ਆ ਹੀ ਜਾਣਾ ਆ, ਚਾਹੇ ਉਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ।
ਉਹ ਆਪਾਂ ਗੱਲ ਆਪਣੇ ਨਾਲ ਇੱਕ ਮੁੰਡਾ ਤਿਆਰ ਹੋਇਆ ਹੀ ਸੀ, ਮੁੰਡਾ ਤਿਆਰ ਹੋਇਆ ਸੀ ਤੇ ਮਹੀਨਾ ਹੋ ਗਿਆ ਉਹਨੂੰ ਤਿਆਰ ਹੋਏ ਨੂੰ, ਤੇ ਔਨ the spot ਉਹਦਾ ਹਾਂ ਕੈਂਸਲ ਹੋ ਗਿਆ।
ਹਾਂ ਹਾਂ, ਮੌਕੇ ਤੇ ਆ ਕੇ ਜਵਾਬ ਦੇ ਗਿਆ। ਨਾਲੇ ਜਿਨ੍ਹਾਂ ਦੀਆਂ ਇਦਾਂ ਦੀਆਂ ਵੀਡੀਓਜ਼ ਵੀ ਆਉਂਦੀਆਂ ਨੇ, ਕਈਆਂ ਦੀਆਂ ਲੱਤਾਂ ਨਹੀਂ ਹੁੰਦੀਆਂ, ਉਹ ਵੀ ਯਾਤਰਾ ਕਰਕੇ ਜਾਂਦੇ ਆ। ਹੈਂ, ਸਹੀ ਗੱਲ ਆ ਨਾ?
ਕੱਲ੍ਹ ਇੱਕ ਬਾਬਾ ਜੀ ਆ ਹੀ ਰਹੇ ਸੀਗੇ, ਇੱਕ ਲੱਤ ਹੈ ਨਹੀਂ ਸੀ ਉਹਨਾਂ ਦੀ।
ਹਾਂ, ਇੱਕ ਤੁਹਾਨੂੰ ਪਿੱਛੇ ਤੁਹਾਨੂੰ ਵੀਡੀਓ ਵੀ ਦਿਖਾਈ ਸੀ ਅਸੀਂ, ਇੱਕ ਬਾਬਾ ਜੀ ਆ ਰਹੇ ਸੀ, ਹਨਾ, ਉਹਨਾਂ ਦੀ ਇੱਕ ਲੱਤ ਹੀ ਨਹੀਂ ਹੈਗੀ ਸੀ।
ਹਾਂਜੀ,
ਤੇ ਇਹ ਸਭ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਆ।
ਉਹ ਸ਼ਾਇਦ ਡੇਰਾ ਬਾਬਾ ਨਾਨਕ ਤੋਂ ਤੁਰ ਕੇ ਆਏ ਨੇ, ਉੱਥੋਂ ਵੀ ਤੁਰ ਕੇ ਆਏ ਆ ਤੇ ਅੱਗੇ ਵੀ ਤੁਰ ਕੇ ਜਾਣਾ ਨੇ।
ਤੁਰ ਕੇ ਆਏ ਨੇ ਉਹ, ਹਾਂ ਉੱਥੋਂ ਤੁਰ ਕੇ ਆਏ ਆ ਉਹ। ਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਆ, ਕਿਹਨੇ ਚੜ੍ਹਨਾ ਆ ਚੜ੍ਹਾਈ, ਕਿਹਨੇ ਨਹੀਂ ਚੜ੍ਹਨਾ, ਉਹਨਾਂ ਨੇ ਆਪ ਹੱਥ ਦੇ ਕੇ ਬੁਲਾਉਣਾ ਹੈ ਤੁਹਾਨੂੰ। ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ, ਕਿਆ ਬਾਤ ਹੈ। ਬਿਲਕੁਲ ਇਸ ਵੇਲੇ ਬੱਦਲਾਂ ਦੇ ਵਿੱਚ ਤੁਰੇ ਫਿਰਦੇ ਆ, ਬਾਰਿਸ਼ ਵਾਲਾ ਮੌਸਮ ਬਣ ਗਿਆ ਇੱਕ ਵਾਰੀ ਤਾਂ। ਪਹਿਲਾਂ ਧੁੱਪ ਨਿਕਲੀ ਹੋਈ ਸੀ। ਪਹਾੜਾਂ ਦਾ ਇਹੀ ਆ, ਕਦੋਂ ਕਿੱਥੇ ਮੀਂਹ ਆ ਜੇ, ਕਦੋਂ ਕਿੱਥੇ ਧੁੱਪ ਨਿਕਲ ਆਵੇ, ਕੋਈ ਪਤਾ ਨਹੀਂ। ਬਾਕੀ ਟਰੈਕ ਵੀ ਸਹੀ ਆ, ਤੁਸੀਂ ਆਰਾਮ ਨਾਲ ਆਸਾਨੀ ਨਾਲ ਤੁਰਦੇ ਹੋਏ ਚੜ੍ਹ ਸਕਦੇ ਹੋ ਚੜ੍ਹਾਈ। ਨੌਜਵਾਨ ਤਾਂ ਖਾਸ ਕਰਕੇ, ਨੌਜਵਾਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਬਿਲਕੁਲ ਬੱਦਲਾਂ ਦੇ ਵਿੱਚ ਪਹੁੰਚ ਗਿਆ, ਕੁਛ ਵੀ ਨਹੀਂ ਦਿਖ ਰਿਹਾ, ਕੁਛ ਵੀ ਨਹੀਂ। ਦੇਖੋ ਅੱਗੇ ਤਾਂ ਪਹਾੜ ਦਿਖ ਰਹੇ ਸੀ ਨਾ, ਹੁਣ ਬਿਲਕੁਲ ਵੀ ਆਸੇ-ਪਾਸੇ ਕੋਈ ਵੀ ਪਹਾੜ ਨਹੀਂ ਦਿਖ ਰਿਹਾ। ਤੇ ਹਲਕੀ ਹਲਕੀ ਜਿਹੜੀ ਕਿਣਮਿਣ ਜੀ ਆ, ਬੂੰਦਾਬਾਂਦੀ ਸ਼ੁਰੂ ਹੋ ਗਈ ਆ। ਜੇ ਜ਼ਿਆਦਾ ਮੀਂਹ ਆ ਗਿਆ ਤੇ ਤੰਗ ਹੋਵਾਂਗੇ, ਇਸ ਕਰਕੇ ਜਲਦੀ ਜਲਦੀ ਪਹੁੰਚੀਏ। ਮੈਂ ਕਹਿੰਦਾ ਹੁਣ ਤਾਂ 1.5 ਕਿਲੋਮੀਟਰ ਦੀ ਵਾਟ ਰਹਿ ਗਈ ਆ, ਹਨਾ ਮਾਸਟਰ ਜੀ?
ਹਾਂਜੀ ਬਿਲਕੁਲ।
ਹਾਂ, ਜਾਂ ਫਿਰ ਲੱਭ ਲਓ ਕੋਈ ਦੁਕਾਨ ਦੁਕਾਨ, ਮੀਂਹ ਮੂੰਹ ਆ ਗਿਆ ਮੈਂ ਕਿਹਾ।
ਫੇਰ ਨਹੀਂ, ਇੰਨਾ ਜ਼ਿਆਦਾ ਨਹੀਂ ਆਉਂਦਾ, ਥੋੜ੍ਹੀ ਬਹੁਤੀ ਕਿਣਮਿਣ ਆਏਗੀ।
ਹੈਂ,
ਤਾਂ ਹੀ ਕਹਿ ਰਿਹਾ ਮੈਂ, ਜਲਦੀ ਚੱਲੋ, ਫਿਰ ਬਾਅਦ ਚ ਔਖਾ ਹੋਣਾ ਜਮੀ ਆ ਕੇ।
ਸਹੀ ਗੱਲ ਆ। ਦੇਖ ਲਾ ਕੁਛ ਵੀ ਨਹੀਂ ਦਿਖ ਰਿਹਾ ਆਸੇ ਪਾਸੇ ਹੁਣ। ਅੱਗੇ ਤਾਂ ਪਹਾੜ ਦਿਖਦੇ ਸੀ ਦੂਰ ਦੂਰ ਤੱਕ, ਥੱਲੇ ਵੀ ਦਿਖ ਰਿਹਾ ਸੀ ਅਸੀਂ ਜਿੱਥੋਂ ਆਏ ਸੀਗੇ, ਬਿਲਕੁਲ ਨਹੀਂ ਦਿਖ ਰਿਹਾ ਹੁਣ ਤਾਂ।
ਹੁਣ ਤਾਂ ਚਾਰੇ ਪਾਸੇ ਬੱਦਲ ਹੀ ਬੱਦਲ ਹੋ ਗਏ।
ਇਸ ਵੇਲੇ ਜਮਾਂ ਬੱਦਲਾਂ ਦੇ ਵਿੱਚ ਆ। ਦੇਖ ਲਾ ਆਪਣੀ ਯਾਤਰਾ ਦਾ ਬੋਰਡ ਲੱਗਾ, ਉਹ ਲੱਗਾ ਹੋਇਆ, ਯਾਤਰਾ ਢੋਆਣਾ ਜਾਖਲ ਹੈ।
ਇਹ ਤੋਂ ਬਾਅਦ ਤਾਂ ਵੈਸੇ ਪੈਣ ਹੀ ਲੱਗ ਜਾਂਦਾ। ਇਹ ਆਪਣੇ ਲਾਗੇ ਬੇਲੀ ਲਾਗੇ ਦੇ ਹੀ ਹੈ।
ਇਹ ਮੈਨੂੰ ਲੱਗਦਾ ਲੱਕੀ ਲਾ ਕੇ ਗਿਆ ਨਾ, ਹਨਾ, ਉਹਦਾ ਹੀ ਲੱਗਾ ਆ।
ਹਾਂ,
ਦੇਖ ਲਾ ਕਿੱਥੇ ਲੱਭ ਗਿਆ। ਆਵੇ ਲੱਕੀ ਦੀ ਫੋਟੋ ਵੀ ਲੱਗੀ ਆ। ਅਰੇ ਲੈ ਵੀ ਲੱਕੀ ਸਿਆਂ ਦੇਖ ਲਾ, ਲੱਭ ਲਿਆ ਤੈਨੂੰ ਅਸੀਂ। ਜਾਖਲ ਟੋਆਣੇ ਤੋਂ ਹੇਮਕੁੰਟ ਸਾਹਿਬ ਦੀ ਯਾਤਰਾ।
ਸਾਡੇ ਵਲੌਗਰ ਸਾਹਿਬ ਅੱਗੇ ਦੀ ਹੈਲਪ ਕਰਦੇ ਹੋਏ ਵੀ ਭਾਈ ਨੂੰ ਕਿਸੇ ਨੇ ਸੁੱਕਾ ਪਿਲਾਤਾ ਰਾਹ ਦੇ ਵਿੱਚ, ਭਾਈ ਨੂੰ ਪਤਾ ਨਹੀਂ ਲੱਗਾ ਤੇ ਬਹੁਤ ਮਾੜੀ ਗੱਲ ਆ ਇਹ ਲੋਕਾਂ ਵਾਸਤੇ। ਇਦਾਂ ਨਾ ਕਰੋ ਜੀ, ਕਿਉਂਕਿ ਇੱਕ ਤਾਂ ਉੱਪਰ ਪਹਿਲੇ ਆਕਸੀਜਨ ਬਹੁਤ ਘੱਟ ਆ ਤੇ ਉੱਪਰ ਤੁਸੀਂ ਇਦਾਂ ਕਰੋਗੇ, ਬਹੁਤ ਗਲਤ ਗੱਲ ਆ ਜੀ ਇਹ। ਬਾਈ ਦਾ ਔਖਾ ਹੋਇਆ ਪਿਆ ਤਾਂ ਚੜ੍ਹਨਾ ਦੇਖੋ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਗਲੇਸ਼ੀਅਰ ਤੇ। ਮਸਾਂ ਹੀ ਬਰਫ਼ ਦੇਖਣ ਨੂੰ ਮਿਲੀ ਆ, ਕਦੋਂ ਦੀ ਕਦੋਂ ਦੀ ਲੱਭੀ ਜਾਂਦੇ ਸੀ ਬਰਫ਼, ਹੁਣ ਦਿਖੂਗੀ, ਹੁਣ ਦਿਖੂਗੀ। ਤੇ ਥੱਲੋਂ ਦਿਖਣ ਤਾਂ ਲੱਗ ਗਈ ਸੀ, ਪਰ ਮੈਂ ਵੀ ਬੱਦਲਵਾਈ ਜਿਹੀ ਸੀ, ਬੱਦਲਵਾਈ ਕਰਕੇ ਦਿਖ ਨਹੀਂ ਰਹੀ ਸੀ। ਤੇ ਹੁਣ ਵੀ ਬੱਦਲਵਾਈ ਤਾਂ ਇੱਥੇ ਵੀ ਹੈਗੀ ਆ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ। ਤੇ ਆਰਾਮ ਨਾਲ ਜਿਹੜੀਆਂ ਸੰਗਤਾਂ ਨੇ ਉੱਪਰ ਨੂੰ ਚੜ੍ਹਦੀਆਂ ਜਾ ਰਹੀਆਂ ਨੇ। ਤੇ ਲਗਭਗ 3 3.5 ਘੰਟੇ ਬਾਅਦ ਇੱਥੇ ਪਹੁੰਚੇ ਹਾਂ ਅਸੀਂ। ਤੇ ਆਹ ਦੇਖ ਲਓ, ਇੱਥੇ ਆਹ ਬਹੁਤ ਵੱਡਾ ਗਲੇਸ਼ੀਅਰ ਆ ਤੇ ਇਹਦੇ ਥੱਲੇ ਬਿਲਕੁਲ ਨਾ ਖੜੋ, ਬਿਲਕੁਲ ਵੀ ਨਾ, ਕੋਈ ਪਤਾ ਨਹੀਂ ਕਦੋਂ ਖਿਸਕ ਜੇ। ਕਿਉਂਕਿ ਇਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਲਾਗੇ ਜਾ ਕੇ, ਇਹ ਪਾਣੀ ਚੱਲ ਰਿਹਾ ਹੈ ਤਾਂ ਇਹਦੇ ਪਾਣੀ ਥੱਲੋਂ ਦੀ ਚੱਲ ਰਿਹਾ ਹੈ। ਬਾਕੀ ਇਹਨਾਂ ਨੇ ਬੜਾ ਤੰਗ ਕੀਤਾ ਯਾਰ, ਆਹ ਖੱਚਰਾਂ ਨੇ ਬਹੁਤ ਜ਼ਿਆਦਾ ਤੰਗ ਕਰਦੇ ਆ। ਨੌਜਵਾਨ ਇੱਥੇ ਬਹਿ ਬਹਿ ਕੇ ਜਾਂਦੇ ਆ, ਕੋਈ ਸ਼ਰਮ ਲਿਹਾਜ਼ ਹੀ ਨਹੀਂ ਹੈਗੀ। ਦੱਸ ਕੀ ਫਾਇਦਾ ਇੱਥੇ ਬਹਿ ਕੇ ਜਾਣ ਦਾ, ਸਾਰੀ ਯਾਤਰਾ ਦਾ ਫਲ ਤਾਂ ਇਹਨਾਂ ਨੂੰ ਮਿਲ ਜਾਂਦਾ ਹੈ। ਤੇ ਆਹ ਦੇਖੋ ਜੀ, ਆਇਆ ਗਲੇਸ਼ੀਅਰ, ਇਹਦੇ ਥੱਲੇ ਬਿਲਕੁਲ ਵੀ ਨਾ ਖੜੋ, ਬਿਲਕੁਲ ਵੀ ਨਾ। ਆਪਾਂ ਵੀ ਨਹੀਂ ਖੜੇ, ਦੇਖ ਲਓ ਨਾਲ ਦੀ ਨਾਲ ਟੱਪ ਗਏ ਆ ਬਸ। ਤੇ ਆ ਪਾਣੀ ਚੱਲ ਰਿਹਾ ਦੇਖੋ ਇੱਦਾਂ, ਇਹਦਾ ਕੋਈ ਪਤਾ ਨਹੀਂ ਇਹ ਕਦੋਂ ਥੱਲੇ ਨੂੰ ਆ ਜੇ, ਹਨਾ। ਤੇ ਇਹਨੇ ਲੈ ਕੇ ਦੇਖ ਲਓ ਵੀ ਕਿੱਥੇ ਜਾਣਾ ਹੈ। ਇੱਥੋਂ ਡਿੱਗਿਆ ਤਾਂ ਥੱਲੇ ਨੂੰ ਜਾ ਰਿਹਾ ਪਾਣੀ, ਹੋ ਥੱਲੇ ਜਾ ਕੇ ਰੁਕਣਾ ਹੈ। ਬਹੁਤ ਵੱਡਾ ਗਲੇਸ਼ੀਅਰ ਹੈ। ਤੇ ਲਗਭਗ 1.5 ਘੰਟੇ, ਉਹ 3.5 ਘੰਟੇ ਬਾਅਦ ਸਾਨੂੰ ਬਰਫ਼ ਦੇਖਣ ਨੂੰ ਮਿਲੀ ਆ। ਆਹ ਦੇਖੋ, ਲੋਕਾਂ ਨੇ ਐਂ ਡਾਂਗਾ ਮਾਰ ਮਾਰ ਕੇ, ਨਹੀਂ ਮਾਰਨੀ ਚਾਹੀਦੀਆਂ, ਕੋਈ ਪਤਾ ਨਹੀਂ ਕਿੱਥੋਂ ਇਹ ਤਿਲਕ ਜੇ। ਤੇ ਆਹ ਸਾਡੇ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਆ ਥੋੜ੍ਹੀ ਜਿਹੀ। ਆਹ ਬਾਈ ਨਾ ਥੋੜ੍ਹਾ ਜਿਹਾ ਚੱਕਰ ਜਿਹੇ ਆ ਰਹੇ ਆ ਬਾਈ ਨੂੰ, ਤੇ ਉਹਦਾ ਕਰਕੇ ਬਾਈ ਕਹਿੰਦਾ ਮੇਰਾ ਹੱਥ ਫੜ ਕੇ ਲੈ ਚੱਲੋ, ਤਾਂ ਕਰਕੇ ਨਹੀਂ ਬਣਾਉਂਦੇ ਵੀਰੇ, ਇਹ ਸੇਵਾ ਨਿਭਾਈ ਜਾ ਰਹੇ ਆ ਆਪਾਂ। ਤੇ ਆਹ ਗਲੇਸ਼ੀਅਰ ਆ ਜੀ। ਉਹ ਕੋਈ ਨਹੀਂ ਵੀਰੇ, ਆ ਜਾ, ਆ ਜਾ, ਆਰਾਮ ਨਾਲ ਤੁਰਿਆ, ਤੇਰੇ ਨਾਲ ਬੰਦਾ ਹੈ, ਕੋਈ ਚੱਕਰ ਨਹੀਂ। ਕਦੀ ਉਹਨੇ ਫੜ ਲੈਣਾ ਤੈਨੂੰ, ਕਦੀ ਮੈਂ ਫੜ ਲੈਣਾ ਬਸ। ਮੈਂ ਤਾਂ ਥੋੜ੍ਹਾ ਜਿਹਾ ਉਹਨੂੰ ਫੜਾਇਆ ਵੀ ਮੈਂ ਵੀਡੀਓ ਬਣਾ ਲਾਂ ਮਾੜੀ ਜਿਹੀ ਗਲੇਸ਼ੀਅਰ ਦੀ। ਬਾਪੂ ਜੀ ਪੈਦਲ ਆਏ ਹੋ ਸਾਰੀ ਚੜ੍ਹਾਈ ਜੀ?
ਥੱਲੋਂ ਲੈ ਕੇ ਗੋਬਿੰਦ ਘਾਟ ਤੋਂ ਜੀ। ਆਹ ਦੇਖ ਲਓ ਬਾਪੂ ਜੀ ਦਾ ਹੌਸਲਾ ਦੇਖ ਲਓ, ਸਾਰੀ ਯਾਤਰਾ ਪੈਦਲ ਕਰ ਰਹੇ ਆ। ਇਹਨਾਂ ਨੂੰ ਦੇਖ ਕੇ ਨਾ ਆਪਣੇ ਆਪ ਨੂੰ ਹੌਸਲਾ ਮਿਲਦਾ ਆ, ਕਿਉਂਕਿ ਕਈ ਜਿਹੜੇ ਆ ਨੌਜਵਾਨ ਖੱਚਰਾਂ ਤੇ ਬਹਿ ਬਹਿ ਜਾਂਦੇ ਆ ਜੀ, ਉਹਨਾਂ ਨੂੰ ਵੀ ਇਹਨਾਂ ਨੂੰ ਦੇਖ ਕੇ ਹੌਸਲਾ ਲੈਣਾ ਚਾਹੀਦਾ ਜੀ ਵੀ ਬਾਪੂ ਜੀ ਪੈਦਲ ਯਾਤਰਾ ਕਰ ਰਹੇ ਆ ਸਾਰੀ।
ਵੀਰੇ ਦੇਖੀ।
ਸਾਹ ਤਾਂ ਇਹਨਾਂ ਨੂੰ ਵੀ ਚੜ੍ਹਦਾ ਹੀ ਹੋਣਾ, ਪਰ ਦੇਖੋ ਆਰਾਮਦਾਰੀ ਨਾਲ ਆਪਣਾ ਸਾਹ ਲੈ ਲੈ ਕੇ ਚੜ੍ਹਦੇ ਚਲੋ। ਬਸ ਲਾਗੇ ਹੀ ਆ ਚੱਲੇ ਆ, ਪਹੁੰਚ ਚੱਲੇ ਆ। ਤੇ ਆਹ ਦੇਖੋ ਜੀ, ਜਮਾਂ ਲਾਗੇ ਤੋਂ ਦਿਖਾਉਂਦੇ ਆ ਤੁਹਾਨੂੰ ਗਲੇਸ਼ੀਅਰ ਹੁਣ। ਬਸ ਇਹ ਆ ਵੀ ਇੱਥੇ ਖੜ੍ਹ ਕੇ ਨਾ ਫੋਟੋਗ੍ਰਾਫੀ ਨਾ ਕਰਨ ਲੱਗ ਜਿਓ, ਕਿਉਂਕਿ ਇਹ ਟਿਕਿਆ ਹੋਇਆ ਬਸ ਕਿਸੇ ਪਰਤ ਤੇ, ਤੇ ਤਿਲਕ ਵੀ ਸਕਦਾ ਆ। ਹੈਂ, ਆਹ ਲੋਕੀ ਦੇਖੋ ਵਿੱਚ ਡਾਂਗਾ ਮਾਰ ਮਾਰ ਜਾਂਦੇ ਆ, ਇੱਦਾਂ ਡਾਂਗਾ ਵੀ ਨਾ ਮਾਰੋ, ਕੀ ਪਤਾ ਕਿੱਥੋਂ ਮਾੜੀ ਜੀ ਤੇੜ ਤੂੜ ਪੈ ਗਈ ਤੇ ਦੜਾਮ ਥੱਲੇ ਜਾਵੇ, ਹਨਾ। ਕਈ ਲੋਕਾਂ ਦੀ ਜਾਨ ਦਾ ਨੁਕਸਾਨ ਕਰ ਸਕਦੇ ਹੋ ਤੁਸੀਂ, ਆਪਣਾ ਤਾਂ ਕਰੋਗੇ ਹੀ। ਰੁਕੋ ਹੀ ਨਾ ਇੱਥੇ, ਮੇਨ ਗੱਲ ਤਾਂ ਵੀ ਰੁਕੋ ਹੀ ਨਾ। ਰੁਕਣਾ ਇੱਥੇ ਖਤਰੇ ਤੋਂ ਖਾਲੀ ਨਹੀਂ ਹੈਗਾ, ਕਿਉਂਕਿ ਆਪਾਂ ਸੁਣਦੇ ਹੀ ਹਾਂ ਗਲੇਸ਼ੀਅਰ ਪਿਘਲ ਗਿਆ ਜਾਂ ਗਲੇਸ਼ੀਅਰ ਟੁੱਟ ਗਿਆ, ਪਾਟ ਗਿਆ, ਥੱਲੇ ਨੂੰ ਚਲਾ ਗਿਆ, ਉਹਦਾ ਕਰਕੇ ਕਈ ਲੋਕਾਂ ਦੀ ਜਾਨ ਗਈ, ਹਨਾ। ਅਮਨ ਆਇਆ ਬੱਗੇ ਖੜਨਾ। ਤੇ ਆ ਵੈਦਰ ਦੇਖੋ ਕਿੰਨਾ ਸੋਹਣਾ ਆ, ਬੱਦਲਵਾਈ ਤੇ ਨਾਲ ਪਹਾੜਾਂ ਦਾ ਇਹ ਸਫ਼ਰ, ਇਹ ਯਾਤਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ, ਆਰਾਮਦਾਰੀ ਨਾਲ। ਉਹ ਜਿਹੜਾ ਸਾਡੇ ਕੋਲ ਬਾਈ ਸੀਗਾ, ਉਹਦੇ ਨਾਲ ਦੇ ਬੰਦਿਆਂ ਨੂੰ ਫੋਨ ਕਰਕੇ ਅਸੀਂ ਉਹਨਾਂ ਨੂੰ ਸੰਭਾਲਤਾ ਆ, ਤੇ ਹੁਣ ਉਹ ਨਾਲ ਲੈ ਕੇ ਆਉਣ ਡੇ ਆ। ਤੇ ਆ ਦੇਖੋ ਵੈਦਰ ਕਿੰਨਾ ਸੋਹਣਾ ਹੈ, ਰੇਨਕੋਟ ਹੈ ਲੈ ਫੜੀ।
ਉਹ ਨਹੀਂ ਉੱਡਦਾ ਹੁਣ ਉੱਥੋਂ, ਉਹ ਨਹੀਂ ਉੱਡਦਾ ਬਾਈ ਉੱਥੋਂ ਹੁਣ।